ਕਰਦੇ ਹੋ, ਇਹਦੇ ਨਾਲ ਕੀ ਹੋਵੇਗਾ? ਮਨ ਫਿਰਾਉਣ ਨਾਲ ਕੀ ਹੋਵੇਗਾ? ਜਾਣੋ, ਰਸੂਲਾਂ ਦੇ ਕਰਤੱਵ 3 ਬਾਬ ਉਹਦੀ 19 ਆਇਤ।
ਇਸ ਲਈ ਤੋਬਾ ਕਰੋ ਅਤੇ ਮੁੜੋ, ਭਈ ਤੁਹਾਡੇ ਪਾਪ ਮਿਟਾਏ ਜਾਣ, ਤਾਂ ਜੋ ਪ੍ਰਭੂ ਦੇ ਹਜ਼ੂਰੋਂ ਸੁਖ ਦੇ ਦਿਨ ਆਉਣ।
ਫਿਰ ਤੋਂ ਪੜ੍ਹੀਏ ਬੇਟਾ, ਹੱਥ ਉਠਾ ਕੇ ਮਗਰ ਮਗਰ ਕਲੀਸਿਆ ਕੋਲੋਂ ਪੜ੍ਹਾਓ। ਹੱਥ ਉਠਾ ਕੇ ਬੋਲਣਾ ਤੁਸੀਂ ਬੇਟੀ ਦੇ ਮਗਰ, ਪੜ੍ਹੋ।
ਇਸ ਲਈ ਤੌਬਾ ਕਰੋ ਅਤੇ ਮੁੜੋ, ਭਈ ਤੁਹਾਡੇ ਪਾਪ ਮਿਟਾਏ ਜਾਣ, ਤਾਂ ਜੋ ਪ੍ਰਭੂ ਦੇ ਹਜ਼ੂਰੋਂ ਸੁਖ ਦੇ ਦਿਨ ਆਉਣ।
ਕਿਹੜੇ ਦਿਨ ਆਉਣ? ਫਿਰ ਤੋਂ ਬੋਲੋ, ਕਿਹੜੇ ਦਿਨ ਆਉਣ? ਹਰੇਕ ਜਨ ਆਪਣੇ ਪਾਪਾਂ ਤੋਂ ਤੋਬਾ ਕਰੇ ਤੇ ਉਹਨਾਂ ਦੇ ਪਾਪ ਮਿਟਾਏ ਜਾਣਗੇ। ਜਨਮ ਤੋਂ ਲੈ ਕੇ ਅੱਜ ਤੱਕ ਜਿੰਨੇ ਪਾਪ ਮਿਟਾਏ ਜਾਣਗੇ। ਇਹ ਕੌਣ ਕਰ ਸਕਦਾ ਹੈ? ਜ਼ੋਰ ਨਾਲ ਬੋਲੋ, ਕੌਣ ਕਰਨ ਵਾਲਾ ਹੈ? ਕੌਣ ਕਰਨ ਵਾਲਾ ਹੈ? ਫਿਰ ਸਾਡੇ ਲਈ ਸੁੱਖ ਦੇ ਦਿਨ ਨਿਯੁਕਤ ਹੁੰਦੇ ਹਨ, ਆਸ਼ੀਰਵਾਦ ਹੈ। ਚਰਚ, ਮੇਰਾ ਪ੍ਰਭੂ ਯੀਸ਼ੂ ਸਾਡੇ ਤੇ ਤਰਸ ਖਾ ਕੇ ਸਾਡੇ ਨਾਲ ਗੱਲ ਕਰ ਰਿਹਾ ਹੈ। ਆਪਣੇ ਪਾਪਾਂ ਤੋਂ ਮਨ ਫਿਰਾਓ, ਤੁਹਾਡੇ ਹਰੇਕ ਪਾਪ ਮਿਟਾਏ ਜਾਣਗੇ। ਤੁਸੀਂ ਕਹਿ ਰਹੇ ਹੋ ਨਾ, ਮੇਰੇ ਕੋਲੋਂ ਬੁਰੀ ਆਦਤ ਨਹੀਂ ਛੁੱਟ ਰਹੀ। ਤੁਸੀਂ ਕਹੋ, ਪ੍ਰਭੂ, ਮੈਨੂੰ ਅੱਜ ਅਹਿਸਾਸ ਹੈ ਮੈਂ ਗਲਤ ਹਾਂ, ਮੇਰੀ ਮਦਦ ਕਰੋ ਛੱਡਣ ਲਈ। ਹਰੇਕ ਪ੍ਰਕਾਰ ਦੀ ਗੰਦੀ ਆਦਤ ਛੁੱਟ ਜਾਏਗੀ, ਹਰੇਕ ਪ੍ਰਕਾਰ ਦੀ। ਪ੍ਰਭੂ ਦਾ ਕਲਾਮ ਕਹਿੰਦਾ ਹੈ ਕਿ ਸਾਡੇ ਪਾਪਾਂ ਦੀ ਮਾਫੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਯੀਸ਼ੂ ਸਮਝਦੇ ਹਨ। ਅੱਜ ਸਾਨੂੰ ਵੀ ਇਹ ਸਮਝਣਾ ਹੈ। ਸਾਡੇ ਦੇਸ਼ ਵਿੱਚ ਕਰੋੜਾਂ ਲੋਕ ਇਸ ਗੱਲ ਦੇ ਉੱਤੇ ਵਿਸ਼ਵਾਸ ਕਰਦੇ ਹਨ ਕਿ ਪਾਪਾਂ ਦੀ ਮਾਫੀ ਸਾਡੀ ਹੋਣੀ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ। ਪਾਪਾਂ ਦੀ ਮਾਫੀ ਨੂੰ ਲੈਣ ਵਾਸਤੇ ਕਈ ਲੋਕ ਭਟਕ ਰਹੇ ਹਨ। ਬਾਈਬਲ 'ਚ ਲਿਖਿਆ, ਜਿਸ ਤਰ੍ਹਾਂ ਪਿਆਸੀ ਹਿਰਨੀ ਜੰਗਲ ਵਿੱਚ ਭਟਕਦੀ ਹੈ ਪਾਣੀ ਦੀ ਤਲਾਸ਼ ਵਿੱਚ, ਇਸੇ ਤਰ੍ਹਾਂ ਅੱਜ ਬਹੁਤ ਸਾਰੇ ਲੋਕ ਭਟਕ ਰਹੇ ਹਨ ਆਪਣੇ ਪਾਪਾਂ ਤੋਂ ਮਾਫੀ ਦੇ ਲਈ। ਨਾਰਥ ਇੰਡੀਆ ਦੇ ਵਿੱਚ ਇੱਕ ਨਿਊਜ਼, ਇੱਕ ਅਖਬਾਰ ਹੈ ਨਾਰਥ ਇੰਡੀਆ ਦੀ, ਬਹੁਤ ਧਿਆਨ ਨਾਲ ਸੁਣਨਾ। ਔਰ ਜ਼ੀ ਨਿਊਜ਼ ਦੇ ਉੱਤੇ ਬਹੁਤ ਇਹ ਵੀਡੀਓ ਵਾਇਰਲ ਹੋਈ। ਕੀ ਕਿਹਾ ਗਿਆ ਉਸ ਅਖਬਾਰ ਦੇ ਵਿੱਚ ਕਿ ਇੱਕ ਸਾਧੂ ਹੈ, ਉਸ ਸਾਧੂ ਨੇ ਆਪਣਾ ਸੱਜਾ ਹੱਥ ਉੱਚਾ ਕਰਕੇ ਭਗਤੀ ਕਰ ਰਿਹਾ ਹੈ।
ਸੱਜਾ ਹੱਥ ਉੱਚਾ ਕਰਕੇ। ਦੋ ਸੇਵਾਦਾਰ ਹੈ ਉਹਦੇ ਕੋਲ, ਜਿਹੜੀ ਉਹਦੀ ਮਦਦ ਕਰਦੇ ਹਰੇਕ ਕੰਮ ਦੇ ਵਿੱਚ, ਹਰੇਕ ਧਾਰਮਿਕ ਸਥਾਨ ਤੇ ਉਹਨੂੰ ਲੈ ਕੇ ਜਾਂਦੇ, ਨਦੀਆਂ 'ਚ, ਦਰਿਆਵਾਂ 'ਚ ਇਸ਼ਨਾਨ ਕਰਾਉਣਾ, ਲੈ ਕੇ ਜਾਂਦੇ। ਤੇ ਨਿਊਜ਼ ਵਾਲਿਆਂ ਨੇ ਉਹਨੂੰ ਸਵਾਲ ਕੀਤਾ ਕਿ ਤੁਸੀਂ ਹੱਥ ਉੱਚਾ ਕਿਉਂ ਕੀਤਾ ਹੋਇਆ? ਤਾਂਹ ਕਿਉਂ ਕੀਤੀ ਬਾਂਹ? ਤਾਂ ਉਹਨੇ ਦੱਸਿਆ, ਇਸ ਹੱਥ ਕੋਲੋਂ ਮੇਰੇ ਕੋਲ ਬਹੁਤ ਵੱਡਾ ਪਾਪ ਹੋਇਆ ਸੀ ਤੇ ਮੈਂ ਉਸ ਪਾਪਾਂ ਤੋਂ ਮਾਫੀ ਦੇ ਲਈ ਆਪਣੇ ਹੱਥ ਨੂੰ ਸਜ਼ਾ ਦੇ ਰਿਹਾ ਹਾਂ। ਮੈਂ ਆਪਣੇ ਹੱਥ ਨੂੰ ਕੀ ਦੇ ਰਿਹਾ ਹਾਂ? ਸਜ਼ਾ ਦੇ ਰਿਹਾ ਹਾਂ। ਚਾਹੇ ਉਹ ਸੌਂਦਾ ਹੈ ਹੱਥ ਉੱਪਰ, ਉੱਠਦਾ ਹੈ ਹੱਥ ਉੱਪਰ, ਕਿਤੇ ਵੀ ਆਂਦਾ ਜਾਂਦਾ ਹੱਥ ਉੱਪਰ। ਔਰ ਇੱਕ ਟਾਈਮ ਆ ਗਿਆ, ਉਹਦਾ ਹੱਥ ਉੱਪਰ ਹੀ ਠਹਿਰ ਗਿਆ ਹੈ, ਉਹ ਹੱਥ ਥੱਲੇ ਨਹੀਂ ਆਂਦਾ ਹੁਣ। ਕਿਉਂ ਹੱਥ ਉੱਚਾ ਕੀਤਾ ਹੈ ਉਹਨੇ? ਕਿ ਮੇਰੇ ਪਾਪ ਮਾਫ ਹੋ ਜਾਣ। ਅੱਜ ਸਾਡੇ ਵਿੱਚੋਂ ਕਿੰਨੇ ਲੋਕ ਆਪਣੇ ਪਾਪਾਂ ਦੀ ਮਾਫੀ ਲਈ ਦਾਨ ਪੁੰਨ ਕਰ ਰਹੇ ਹਨ, ਚੜ੍ਹਾਵੇ ਚੜ੍ਹਾ ਰਹੇ ਹਨ ਕਿ ਸਾਡੇ ਪਾਪ ਮਾਫ ਹੋਣ ਤੇ ਸਾਡੇ ਕਸ਼ਟ ਮੁੱਕ ਜਾਣ, ਸਾਡੀਆਂ ਬਿਮਾਰੀਆਂ, ਸਾਡੇ ਦੁੱਖ ਮੁੱਕ ਜਾਣ, ਪਰ ਤਾਂ ਵੀ ਪਾਪ ਮਾਫ ਨਹੀਂ ਹੋ ਰਹੇ। ਕਈ ਲੋਕ ਕੁਰਬਾਨੀਆਂ ਦਿੰਦੇ ਹਨ ਜਾਨਵਰਾਂ ਦੀਆਂ, ਪਰ ਤਾਂ ਵੀ ਪਾਪ ਮਾਫ ਨਹੀਂ ਹੋ ਰਹੇ। ਪਰ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੱਕ ਹੈ ਜੋ ਸਾਡੇ ਪਾਪਾਂ ਨੂੰ ਮਾਫ ਕਰਨ ਦੀ ਤਾਕਤ ਰੱਖਦਾ ਹੈ, ਕਿਉਂਕਿ ਉਹ ਸਾਡੇ ਪਾਪਾਂ ਲਈ ਸਲੀਬ ਦੇ ਉੱਤੇ ਉਹਨੇ ਕੀਮਤੀ ਲਹੂ ਬਹਾਇਆ ਹੈ ਔਰ ਉਹਦੇ ਲਹੂ 'ਚ ਇੰਨੀ ਸ਼ਕਤੀ ਹੈ, ਉਹਦਾ ਲਹੂ ਦੀ ਇੱਕ ਬੂੰਦ ਸਾਡੇ ਹਰੇਕ ਪਾਪਾਂ ਨੂੰ ਸ਼ੁੱਧ ਕਰਨ ਦੀ ਤਾਕਤ ਰੱਖਦਾ ਹੈ। ਜੋ ਪਾਪ ਦੀ ਮਜ਼ਦੂਰੀ ਮੌਤ ਹੈ, ਉਸ ਮੌਤ ਦੇ ਡੰਗ ਨੂੰ ਹਰਾ ਕੇ ਤੀਸਰੇ ਦਿਨ ਮੁਰਦਿਆਂ ਚੋਂ ਜੀ ਉੱਠਣ ਵਾਲਾ ਇਕਲੌਤਾ ਇਸ ਪੂਰੀ ਧਰਤੀ ਦੇ ਉੱਤੇ ਕੇਵਲ ਯਿਸੂ ਮਸੀਹ ਹੈ। ਜੈਕਾਰਾ ਲਗਾਤਾਰ ਲਗਾਉਂਦੇ ਹੋਏ ਸ਼ਾਨਦਾਰ ਤਰੀਕੇ ਦੇ ਨਾਲ ਪ੍ਰਭੂ ਦੀ ਸਤੁਤੀ ਕਰੀਏ। ਅੱਜ ਜਿਨ੍ਹਾਂ ਨੂੰ ਪਾਪਾਂ ਤੋਂ ਮੁਕਤੀ ਚਾਹੀਦੀ ਹੈ, ਸਿਰਫ ਆਪਣਾ ਮਨ ਫਿਰਾਓ, ਯਿਸੂ ਕਹਿ ਰਿਹਾ ਹੈ, ਉਹਦੇ ਚੇਲੇ ਕਹਿ ਰਹੇ ਹਨ। ਅੱਜ ਮੈਂ ਤੁਹਾਨੂੰ ਕਹਿ ਰਿਹਾ ਹਾਂ, ਯਿਸੂ ਮਸੀਹ ਦੀ ਆਵਾਜ਼ ਹੈ, ਜਿਨ੍ਹਾਂ ਨੂੰ ਕਿਰਪਾ ਚਾਹੀਦੀ ਹੈ, ਜਿਨ੍ਹਾਂ ਨੂੰ ਅਨੁਗ੍ਰਹਿ ਚਾਹੀਦਾ ਹੈ, ਆਪਣੇ ਪਾਪਾਂ ਤੋਂ ਮਾਫੀ ਮੰਗੀਏ। ਇਹ ਮਾਫੀ ਮੰਗਦੇ ਸਾਰ ਯਿਸੂ ਤੁਹਾਡੇ ਜੀਵਨ 'ਚ ਉਤਰ ਜਾਣਗੇ। ਉਹ ਤੁਹਾਨੂੰ ਸ਼ੁੱਧ ਕਰਦੇ ਹਨ, ਆਸ਼ੀਰਵਾਦ ਹੈ। ਉਹ ਤੁਹਾਡੇ ਦੁੱਖਾਂ ਦਾ ਅੰਤ ਕਰਦੇ, ਆਸ਼ੀਰਵਾਦ ਹੈ। ਉਹ ਤੁਹਾਡਾ ਛੁਟਕਾਰਾ ਕਰਦੇ ਕਸ਼ਟਾਂ ਤੋਂ, ਇਹ ਆਸ਼ੀਰਵਾਦ ਹੈ। ਸਤੁਤੀ ਕਰਦੇ ਹੋਏ।